ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਚੱਲ ਰਿਹਾ ਕੰਮ, ਰਸ ਲੱਗੇ ਆ ਕੱਢਣ। ਤੇ ਲਾਸਟ ਪੱਤ ਆ, ਫਿਰ ਵਿਆਹ ਚਾਲੂ ਹੋ ਜਾਣਾ। ਅੱਜ ਦਾ ਦਿਨ ਹੀ ਕੱਢਣਾ ਸੀ ਗੁੜ ਤੇ ਲਾਸਟ ਪੱਤ ਪਾਉਣ ਡਏ ਆ। ਪੰਜ ਪੱਤਾਂ ਜਿੱਦਾਂ ਚਾਰ ਪੱਤਾਂ ਨਿਕਲ ਗਈਆਂ, ਪੰਜਵੀਂ ਪੱਤ ਉਹ ਨਿਕਲਣ ਡਈ ਆ ਤੇ ਛੇਵੀਂ ਮਗਰ ਆ। ਸੱਤਵੀਂ ਪੱਤ ਦੀ ਰਸ ਆਇਆ ਤੇ ਤੜਕੇ ਚਲਾਇਆ ਸੀ ਬੇੜਨ ਤੇ ਕੰਮ ਬੰਦ ਕਰ ਦਿੱਤਾ ਅੱਜ। ਹੁਣ ਵਿਆਹ ਵੱਲ ਹੋਣਾ ਆ। ਇਹ ਵੀ ਮਜਬੂਰੀ ਸੀਗੀ, ਗੰਨੇ ਛਿੱਲੇ ਪਏ ਸੀਗੇ ਤੇ ਕਰਕੇ ਕੱਢਣਾ ਹੀ ਪੈਣਾ ਸੀਗਾ। ਇੱਕ ਮਰਗ ਹੋ ਗਈ ਕਰਕੇ, ਉਹਦਾ ਕਰਕੇ ਕੰਮ ਰੋਕਣਾ ਪੈ ਗਿਆ ਹੈਗਾ। ਦਿਹਾੜੀ ਕੋ ਉੱਧਰ ਫਿਰ ਰਹੇ ਆ ਤੇ ਚੱਲੀ ਜਾਂਦਾ ਹੁਣ ਕੰਮ ਗੁੜ ਦਾ, ਤਾਂ ਇਹਨੂੰ ਬੰਦ ਕਰ ਦੇਣਾ ਹੁਣ ਵੇੜਨਾ ਤੇ ਹੋਰ ਨਹੀਂ ਗੁੜ ਹੁਣ ਕੱਢਣਾ। ਜਿਹੜਾ ਬਣਾ ਲਿਆ ਬਣਾ ਲਿਆ, ਹੁਣ ਜਿਹੜਾ ਲੈ ਗਿਆ ਲੈ ਗਿਆ ਗੁੜ, ਜਿਹੜਾ ਰਹਿ ਜਾਊਗਾ ਦੇਖੀ ਜਾਊ। ਹੁਣ ਨਹੀਂ ਕੱਢਣਾ ਗੁੜ ਹੋਰ। ਬਾਕੀ ਗੰਨਾ ਜਿਹੜਾ ਬਚਿਆ ਆ ਕੁਛ ਬੀ ਪਾ ਲੈਣਾ, ਬਾਕੀ ਚੱਕ ਕੇ ਮਿੱਲੇ ਮਾਰਨਾ ਆ ਜਾਂ ਵੇਚਣੇ ਵਾਲਿਆਂ ਨੂੰ ਦੇ ਦੇਣਾ ਆ। ਗਰਮੀ ਹੋ ਜਾਣੀ ਆ, ਕਿਉਂ 28 ਤਰੀਕ, 1 ਤਰੀਕ, 1 ਮਾਰਚ ਦੇ ਲਾਗੇ ਲੂਗੇ ਹੁਣ ਜਾ ਕੇ ਵੇਚਣਾ, ਜੇ ਚਲਾਉਣਾ ਪਿਆ ਤੇ ਚੱਲਣਾ ਆ, ਤੇ ਪਰ ਆਪਾਂ ਚਲਾਉਣਾ ਨੀਗਾ ਹੁਣ। 1 ਨੂੰ ਗਰਮੀ ਹੋ ਜਾਂਦੀ ਆ ਉਦੋਂ ਨੂੰ, ਤੇ ਹੁਣ ਹੀ ਨਹੀਂ ਚੁੱਭੇ ਦੇ ਉੱਤੇ ਬਹਿ ਹੁੰਦਾ ਤੇ ਉਦੋਂ ਨੂੰ ਕੀ ਕਰਨਾ, ਇੱਕ ਦਿਹਾੜੀਆਂ ਪਈ ਜਾਂਦੀਆਂ ਆ। ਬਾਕੀ ਲੱਗੇ ਆ, ਕਣਕਾਂ ਵੀ ਸੁੱਕਦੀਆਂ ਆ। ਮੀਂਹ ਦੱਸਿਆ 20 ਤਰੀਕ ਦਾ ਇੱਕ ਮੀਂਹ ਆ ਕੱਲ੍ਹ ਨੂੰ, ਤੇ ਬਾਲਣ ਬੂਲਣ ਅੰਦਰ ਕਰਨ ਵਾਲਾ ਆ, ਉਹ ਚੱਕ ਕੇ ਅੱਜ ਕਰਦੇ ਆ ਅੰਦਰ। ਤੇ ਬਾਕੀ 24 ਤਰੀਕ ਦਾ ਵੀ ਮੀਂਹ ਆ, ਦੇਖਦੇ ਆ 24 ਦਾ ਵੀ ਕੀ ਬਣਦਾ ਆ। ਇੱਧਰ ਲੱਗੇ ਆ ਗੁੜ ਵਾਲੇ, ਗੁੜ ਤਾਂ ਸੋਹਣਾ ਬਣ ਡਿਆ ਆ। ਇਹਦਾ ਬਣਾਉਣਾ ਹੈਗਾ ਗੁੜ। ਅਗਲੀ ਪੱਤ ਜਿਹੜੀਆਂ ਦੋ ਆ ਉਹ ਸ਼ੱਕਰ ਦੀਆਂ ਕੱਢਣੀਆਂ ਆ। ਚਲੋ ਦਿਖਾਉਂਦੇ ਆ ਜਿੱਦਾਂ ਚੱਲਦਾ। ਲਓ ਜੀ, ਗੁੜ ਬਣ ਗਿਆ। ਇੱਧਰ ਵੀ ਇੱਕ ਆਈਟਮ ਬਣਾਈ ਆ, ਇਹ ਗਿਰੀਆਂ ਵਾਲਾ, ਸੌਂਫ ਗਿਰੀਆਂ ਵਗੈਰਾ ਪਾ ਕੇ ਬਣਾਇਆ ਆ, ਆਹ ਵਾਲਾ। ਜਾਂਦਾ ਕੰਮ। ਆਹ ਸ਼ੱਕਰ ਦੀਆਂ ਰਹਿ ਗਈਆਂ ਦੋ ਪੱਤਾਂ, ਆਹ ਲਾਸਟ ਪੱਤ ਆ, ਉਹ ਵੀ ਸ਼ੱਕਰ ਦੀ ਆ ਤਾਂ ਆਹ ਵੀ ਸ਼ੱਕਰ ਦੀ ਆ। ਇੱਧਰ ਵੀ ਆਹ ਗੁੜ ਜਿਹੜਾ ਆਹ ਬਣਾਇਆ, ਇਹ ਗਿਰੀਆਂ ਵਾਲਾ ਬਣ ਗਿਆ ਤੇ ਉੱਧਰ ਉਹ ਨਾਰਮਲ ਬਣਾਇਆ ਆ। ਇਹ ਦੇਣਾ ਆ ਕਿਸੇ ਨੂੰ 5 ਕੁ ਕਿੱਲੋ। ਜਾਂਦਾ ਕੰਮ, ਦਿਖਾਉਂਦੇ ਆ ਜਿੱਦਾਂ ਚੱਲਦਾ ਕੰਮ। ਬਾਹਰ ਵੀ ਹਵਾ ਹੁਣ ਚੱਲੀ ਆ, ਬਹੁਤ ਗਰਮੀ ਸੀਗੀ, ਹੁਣ ਪੱਛੋਂ ਦੀ ਹਵਾ ਚੱਲੀ ਆ, ਚੱਲੀ ਵੀ ਚੰਗੀ ਤੇਜ਼ ਆ।
ਕਾਫੀ ਗਰਮੀ ਸੀਗੀ ਅੱਜ, ਹਵਾ ਸਵੇਰ ਦੀ ਚੱਲਦੀ ਨਹੀਂ ਸੀ ਤੇ ਗਰਮੀ ਜ਼ਿਆਦਾ ਲੱਗਦੀ ਸੀ, ਅੰਦਰ ਤਾਂ ਖੜੇ ਹੀ ਨਹੀਂ ਹੋ ਹੁੰਦਾ ਸੀ ਚੁੱਭੇ ਤੇ। ਹੁਣ ਜਾ ਕੇ ਹਵਾ ਮਾੜੀ ਜਿਹੀ ਤੁਰੀ ਆ, ਉੱਤੇ ਬੱਦਲਵਾਈ ਹੋ ਗਈ ਆ। ਤੇ 19 ਰਾਤ ਨੂੰ ਲੈ ਕੇ ਤੇ 20 21 ਰਾਤ ਤੱਕ ਤੜਕੇ 4 ਵਜੇ ਤੱਕ ਮੀਂਹ ਆ। ਦੱਸਿਆ ਵੀ ਚੰਗਾ ਆ ਮੀਂਹ, ਦਰਮਿਆਨੀ ਕੁ ਵਰਖਾ ਦੱਸੀ ਆ ਤੇ ਮੀਂਹ ਪਊਗਾ ਜ਼ਰੂਰ। ਹੁਣ ਬਾਲਣ ਚੱਕਣ ਲਾਉਣ ਲੱਗਾ ਇਹਨਾਂ ਨੂੰ, ਬਾਲਣ ਸੁੱਕ ਗਿਆ ਜਿਹੜਾ ਉਹ ਚੱਕ ਕੇ ਅੰਦਰ ਕਰ ਦੇਣਾ ਆ। ਦਿਖਾਉਣਾ ਬਾਕੀ ਜਿੱਦਾਂ ਵੀ ਚੱਲਦਾ। ਪੱਤ ਘਾਮੇ ਤੇ ਆ ਗਈ ਆ ਤੇ ਇਹਦੀ ਬਣਾਉਣੀ ਆ ਸ਼ੱਕਰ। ਤਾਜ਼ੇ ਗੰਨੇ ਦਾ ਤੇ ਛਿੱਲੇ ਦਾ ਪਹਿਲਾਂ ਗੰਨੇ ਦਾ ਬਹੁਤ ਫਰਕ ਆ। ਅੱਜ ਬੇਲਣਾ ਕਰ ਦੇਣਾ ਬੰਦ, ਬਸ ਲਾਸਟ ਪੱਤਾ ਹੀ ਆ ਦੋ, ਮੁੜ ਕੇ ਗੁੜ ਨਹੀਂ ਕੱਢਣਾ। ਜੇ ਇਹਨਾਂ ਨੇ ਖਾਣਾ ਹੋਊਗਾ ਲੈ ਜਾਣਗੇ ਜਿਹੜਾ ਪਿਆ ਆ, ਤੇ ਵਿੱਚੋਂ ਥੋੜਾ ਜਿਹਾ ਦੇਣਾ ਸੀ ਰਿਸ਼ਤੇਦਾਰਾਂ ਨੂੰ, ਉਹ ਉਹਨਾਂ ਨੂੰ ਫੋਨ ਕਰ ਦੇਣੇ ਵੀ ਆ ਕੇ ਇੱਕ ਵਾਰ ਲੈ ਜਿਓ। ਤੇ ਬਾਕੀ ਦੇਖਾਂਗੇ ਹੁਣ 1 ਮਾਰਚ ਤੱਕ ਗਰਮੀ ਹੋ ਜਾਣੀ ਕਾਫੀ, ਜੇ ਤਾਂ ਗਰਮੀ ਹੋ ਗਈ ਫੇਰ ਤਾਂ ਨਹੀਂ ਹੋਰ ਗੁੜ ਕੱਢਣਾ, ਜੇ ਠੰਡ ਹੋ ਗਈ ਫੇਰ ਦੇਖਾਂਗੇ ਟਰਾਈ ਕਰਕੇ, ਜੇ ਕੱਢਣਾ ਹੋਊਗਾ ਤਾਂ ਉਹ ਵੀ ਬਣੂਗਾ ਇੱਕ ਅੱਧੇ ਪੱਤ ਦੇ ਗੰਨੇ ਛਿੱਲ ਕੇ। ਕਿਉਂ ਗਰਮੀ ਹੋਣ ਲੱਗ ਪਈ ਆ, ਇਸ ਗੰਨੇ ਦੀ ਵੈਰਾਈਟੀ ਨੂੰ ਫਰਕ ਬਹੁਤ ਪੈਂਦਾ ਗਰਮੀ ਨਾਲ, ਗੁੜ ਕਾਲਾ ਲੱਗ ਪੈਂਦਾ ਬਣਨ ਜਦੋਂ ਗਰਮੀ ਹੋ ਜਾਂਦੀ ਹੈ। ਇਹ ਤੇ ਜਾਂ ਤਾਂ ਤਾਜ਼ੇ ਹੀ ਛਿੱਲ ਹੋਣ ਤਾਂ ਤਾਜ਼ੇ ਹੀ, ਪਰ ਖੇਤ ਦੇ ਵਿੱਚ ਵੀ ਪਿਛਲੇ ਸਾਲ ਵੀ ਦੇਖਿਆ ਸੀ, ਖੇਤ ਦੇ ਵਿੱਚੋਂ ਤਾਜ਼ੇ ਵੀ ਛਿੱਲਦੇ ਆ, ਸੁੱਟ ਜਾਂਦਾ ਗੰਨਾ, ਫਿਰ ਨਾਪੀ ਜੇ ਰੰਗ ਦਾ ਗੁੜ ਬਣਦਾ, ਉਹਨੂੰ ਲੈਂਦਾ ਨਹੀਂ ਕੋਈ। ਤੇ ਲੱਗੇ ਆ ਜੀ ਇਹ ਸ਼ੱਕਰ ਲੱਗੇ ਬਣਾਉਣ, ਬਣਾਉਂਦੇ ਆ ਤੇ ਫਿਰ ਦਿਖਾਉਂਦੇ ਆ। ਲਓ ਜੀ ਸ਼ੱਕਰ ਰਲਾਤੀ ਆ, ਲੱਗ ਪਈ ਫੁੱਲਣ ਸ਼ੱਕਰ, ਲੱਗ ਪਈ ਗੰਢ ਤੋਂ ਬਾਹਰ ਨੂੰ ਆਉਣ ਨੂੰ। ਇਹਨੂੰ ਰਲਾਉਂਦੇ ਜਦ ਤਾਈਂ ਮੈਲ ਕੱਢ ਲਈਏ, ਮੈਲ ਆ ਜਾਣੀ ਜਦ ਤਾਈਂ, ਤੇ ਜਦ ਤੱਕ ਇਹਦਾ ਫਿਰ ਹੱਲ ਕਰਦੇ ਆ। ਜਦ ਤਾਈਂ ਫੁੱਲ ਕੇ ਤੇ ਇਹਦਾ ਫੇਰ ਮਲਦੇ ਆ ਇਹਨੂੰ, ਦਿਖਾਉਂਦੇ ਆ ਬਾਕੀ ਸ਼ੱਕਰ ਜਦੋਂ ਬਣ ਗਈ। ਫੁੱਲੀ ਜਾਂਦੀ ਹਲੇ ਇਹ ਗੰਢ ਤੋਂ ਬਾਹਰ ਨੂੰ ਡਿੱਗਣ ਕਰਨੀ, ਹਲੇ ਹੋਰ 2-2 ਇੰਚ ਤਾਂਹ ਨੂੰ ਹੋ ਜਾਣੀ ਆ। ਰੰਗ ਸੋਹਣਾ ਬਣਿਆ ਸ਼ੱਕਰ ਦਾ, ਬਾਕੀ ਮਲਾਂਗੇ ਫਿਰ ਬਣਾ ਕੇ ਦਿਖਾਉਂਦੇ ਆ ਜਿੱਦਾਂ ਦੀ ਬਣੀ। ਉਧਰ ਬੈਲ ਲੱਗੇ ਆ ਚੱਲੀ ਆ, ਉਹਨੂੰ ਖਾਣ ਲੱਗਾ ਜਦ ਤਾਈਂ ਚੱਲਦਾ ਦਿਖਾਉਂਦੇ ਆ। ਲਓ ਜੀ ਸ਼ੱਕਰ ਗਈ ਬਣ, ਬਣੀ ਬਹੁਤ ਸੋਹਣੀ ਆ।
ਮਲੀ ਜਾਂਦਾ ਸ਼ੱਕਰ, ਛਾਣੀ ਜਾਂਦੇ ਆ। ਤੇ ਆ ਵੀ ਪੱਤ ਜਿਹੜੀ ਆ, ਇਹ ਵੀ ਨਿੱਖਰ ਗਈ ਬਹੁਤ ਸੋਹਣੀ, ਇਹਦੀ ਵੀ ਸ਼ੱਕਰ ਹੀ ਬਣਾਉਣੀ ਆ। ਜਿੰਨਾ ਕੁ ਛਾਣੀ ਜਾਂਦੇ ਆ, ਉਨੀ ਕੁ ਘੋੜੀ ਚਲਾਈ ਜਾਂਦੇ, ਫੇਰ ਛਾਣ ਕੇ ਤੇ ਇੱਦਾਂ ਵਧੀਆ ਬਣ ਗਈ ਆ ਸ਼ੱਕਰ। ਉਹ ਚੱਲ ਪਈ ਘੋੜੀ। ਇਹ ਰਾਜਾ ਸਾਡਾ ਅੱਗੇ ਇੱਕ ਵਾਰ ਚੜ੍ਹਿਆ ਸੀ ਘੋੜੀ, ਅੱਜ ਫੇਰ ਚੜ੍ਹਾਤਾ ਘੋੜੀ। ਰਾਜੇ ਨੂੰ ਤਕਰੀਬਨ ਹਫ਼ਤੇ 'ਚ ਤਿੰਨ ਚਾਰ ਵਾਰ ਚੜ੍ਹਾਈ ਦਈਦਾ ਘੋੜੀ ਤੇ ਨਾ ਰਾਜੇ। ਜਦੋਂ ਗੰਨਾ ਤਾਜ਼ੇ ਦੀ ਸ਼ੱਕਰ ਬਣਾਉਣੀ, ਫਿਰ ਡਲੀ ਵੀ ਘੱਟ ਪੈਂਦੀ ਇੱਥੇ। ਲਓ ਜੀ, ਇੱਕ ਵਾਰ ਫੇਰ ਛਾਣ ਕੇ, ਇੱਕ ਵਾਰ ਫੇਰ ਵਿੱਚੋਂ ਡਲੀਆਂ ਨਿਕਲਣੀਆਂ, ਫੇਰ ਕੱਢ ਦੂੰ ਮਾੜੀਆਂ, ਨਾ ਹੋ ਰਹਿ ਜਾਣਗੀਆਂ, ਅਗਲੀ ਪੱਤ ਤੇ ਕਰ ਲਾਂਗੇ ਜ਼ਿਆਦਾ ਮਿਹਨਤ। ਇਹ ਵਿੱਚੇ ਰਹਿਣ ਦੇਣੀਆਂ ਪਈਆਂ, ਆਪੇ ਵਿੱਚੇ ਰਲ ਜਾਣੀਆਂ ਦੁਬਾਰਾ। ਲਓ ਜੀ, ਬਾਲਣ ਵੀ ਲੱਗ ਪਏ ਅੰਦਰ ਕਰਨ, ਹਨੇਰਾ ਵੀ ਹੋ ਚੱਲਾ ਆ। ਤੇ ਲਾਸਟ ਪੱਤ ਦੀ ਸ਼ੱਕਰ ਵੀ ਕੱਢ ਲਈ ਆ ਤੇ ਸ਼ੱਕਰ ਬਣ ਗਈ ਆ ਵਧੀਆ। ਤੇ ਕੜਾਹੇ ਕੜੂਹੇ ਧੋਤੇ ਆ, ਤੇ ਪਾਣੀ ਸਵੇਰੇ ਕੱਢ ਦਾਂਗੇ, ਦੋ ਵਾਰ ਚੇਂਜ ਕਰ ਦਿੱਤਾ, ਹੁਣ ਸਵੇਰੇ ਕਰਾਂਗੇ ਬਾਕੀ। ਬਾਬੇ ਹੁਣੀ ਲੱਗੇ ਆ ਉੱਧਰੋਂ ਗੁੱਲੀਆਂ ਇਕੱਠੀਆਂ ਕਰਕੇ ਅੰਦਰ ਸਿੱਟਣ। ਹਨੇਰਾ ਹੋ ਚੱਲਾ ਆ, ਬਾਲਣ ਇਕੱਠਾ ਕਰਦਿਆਂ ਕੁਰਦਿਆਂ ਹਨੇਰਾ ਹੋ ਜਾਣਾ ਆ। ਲੱਗੇ ਆ ਬਾਬੇ ਹੁਣੀ ਗੁੱਲੀਆਂ ਚੱਕਣ। ਥੋੜ੍ਹਾ ਜਿਹਾ ਰਹਿ ਗਿਆ ਬਾਲਣ ਉੱਥੋਂ ਚੱਕਣ ਵਾਲਾ, ਬਾਕੀ ਸਾਰਾ ਤਕਰੀਬਨ ਹੋ ਹੀ ਗਿਆ ਇਕੱਠਾ। ਆ ਵਿਆਹ ਦੀਆਂ ਵੀ ਲਾਈਟਾਂ ਲੂਟਾਂ ਲੱਗ ਪਈਆਂ ਜਗਣ, ਉਹ ਤੁਹਾਨੂੰ ਹੁਣ ਦਿਖਾਵਾਂਗੇ ਬਾਅਦ 'ਚ ਵੀ ਕੀ ਕੀ ਤਿਆਰੀਆਂ ਉੱਧਰ ਹੋਈਆਂ ਆ। ਤੇ ਉਹ ਲੱਗੇ ਆ ਵਿਆਹ ਦੇ ਵਾਲੇ। ਹਲੇ ਇੱਕ ਘਰ ਹੀ ਲੱਗੀਆਂ ਲਾਈਟਾਂ, ਅੱਗੇ ਸਾਰੇ ਘਰੀਂ ਲਾਉਣੀਆਂ ਸੀ, ਪਰ ਹੁਣ ਮਜਬੂਰੀ ਕਰਕੇ ਪਤਾ ਨਹੀਂ ਬਾਕੀ ਘਰਾਂ 'ਚ ਲਾਉਣੀਆਂ ਨਹੀਂ ਸ਼ਾਇਦ ਉਹਨਾਂ ਨੇ। ਜਾਣਾ ਆ ਉੱਧਰ ਹੁਣ, ਨਹਾ ਨੂਹ ਕੇ ਜਾਂਦੇ ਆ ਉੱਧਰ ਨੂੰ, ਦਿਖਾਉਂਦੇ ਆ ਬਾਕੀ ਕੀ ਬਣਦਾ ਉੱਧਰਲਾ, ਕੱਲ੍ਹ ਦੇ ਵਲੌਗ 'ਚ ਪਾਵਾਂਗੇ ਉਹ। ਹਨੇਰਾ ਹੋ ਗਿਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਵਲੌਗ 'ਚ।